ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਸਾਧ ਸੰਗਤ ਜੀ, ਗੁਰੂ ਮਹਾਰਾਜ ਦੇ ਮਿਹਰਾਂ ਦੇ ਨਾਲ, ਗੁਰੂ ਰਾਮਦਾਸ ਦੇ ਨਾਲ, ਗੁਰੂ ਸ਼ਹੀਦਾਂ ਵਾਲੇ ਬਾਬਾ ਜੀ ਦਾ ਜਨਮ ਦਿਨ ਦੀ ਖੁਸ਼ੀ ਵਿੱਚ ਨਗਰ ਕੀਰਤਨ ਗੋਬਿੰਦ ਸਾਹਿਬ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਮਿਹਰਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ ਗੁਰੂ ਮਹਾਰਾਜ ਨੇ। ਲੰਗਰ ਵਾਲੇ ਦੁੱਧ, ਜਲੇਬੀਆਂ ਆਦਿ ਦੇ ਚੜ੍ਹਦੀਆਂ ਕਲਾਂ ਵਿੱਚ ਚੱਲਦੀਆਂ ਸੰਗਤਾਂ, ਨਾਲੇ ਮਿਲ ਮਿਲਾ ਕੇ ਮੇਰੇ ਸ਼ਹਿਨਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ ਰੱਖਣੀਆਂ, ਇਸੇ ਤਰ੍ਹਾਂ ਬਰਕਤਾਂ ਪਾਉਂਦੇ ਰਹਿਣਾ, ਕੰਮ ਚਲਾਉਂਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਔਰ ਇੱਥੇ ਲੰਗਰ ਲਾਇਆ ਜੀ, ਜਲੇਬੀਆਂ, ਦੁੱਧ ਦਾ, ਤੇ ਸਾਰੇ ਜਣੇ ਛਕ ਰਹੇ ਨੇ ਤੇ ਇਹਨਾਂ
ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ, ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਸੱਚੇ ਪਾਤਸ਼ਾਹ। ਇਸੇ ਤਰ੍ਹਾਂ ਮਹਾਰਾਜ ਸਮਾਂ ਸੁੱਖਾਂ ਭਰਿਆ ਆਵੇ, ਇਸ ਤਰ੍ਹਾਂ ਬੀਤੇ ਮਹਾਰਾਜ, ਫਿਰ ਅੱਗੇ ਤੋਂ ਇਸੇ ਤਰ੍ਹਾਂ ਮਹਾਰਾਜ ਖੁਸ਼ੀਆਂ ਭਰਿਆ ਆਵੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਬਾਬਾ ਜੀ ਦੇ ਜਨਮ ਦਿਹਾੜੇ ਦੀ। ਉਸ ਤੋਂ ਬਾਅਦ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਹਰ ਸਾਲ ਸਾਡਾ ਇੰਨਾ ਪ੍ਰਚਾਰ ਕਰ ਦਿੰਦੇ ਹੋ, ਉਹਦਾ ਕਰਕੇ ਸੰਗਤ ਹੋਰ ਆਉਣਾ ਸਟਾਰਟ ਹੋ ਗਈ ਆ। ਐਤਕੀਂ ਸਾਡੇ ਸਾਰੇ ਭਰਾ ਇਕੱਠੇ ਹੋਏ ਨੇ, ਕੈਨੇਡਾ ਵਾਲੇ ਵੀ, ਇੰਗਲੈਂਡ ਵਾਲੇ ਵੀ, ਅਮਰੀਕਾ ਵਾਲੇ ਵੀ। ਬੜਾ ਬਹੁਤ ਹੀ ਖੁਸ਼ੀ ਦਾ ਦਿਨ ਹੈ ਐਤਕੀਂ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਐਤਕੀਂ ਲੰਗਰ 'ਚ ਵੀ ਥੋੜ੍ਹਾ ਚੇਂਜ ਕੀਤਾ ਹੈ। ਹਰ ਸਾਲ ਦੁੱਧ ਤੇ ਬ੍ਰੈਡ ਪਕੌੜੇ ਸੀਗੇ ਤੇ ਐਤਕੀਂ ਅਸੀਂ ਜਲੇਬੀਆਂ ਦਾ ਉਪਰਾਲਾ ਕੀਤਾ ਥੋੜ੍ਹਾ ਜਿਹਾ, ਨਾਲ ਦੁੱਧ ਔਰ ਥੋੜ੍ਹੇ ਨਾਲ ਲੱਗੇ ਨੇ ਲੰਗਰ ਸਾਡੇ ਕੜ੍ਹੀ ਪਕੌੜੇ ਦੇ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਅੱਜ ਦੇ ਦਿਨ ਯੂਥ ਨੂੰ ਕੀ ਮੈਸੇਜ?
ਮੈਸੇਜ ਇਹ ਹੀ ਹੈ ਜੀ, ਜਿਸ ਤਰ੍ਹਾਂ ਐਤਕੀਂ ਸਾਰੇ ਇਕੱਠੇ ਹੁੰਦੇ ਆ ਹਰ ਸਾਲ ਬਾਅਦ, ਇਸ ਤਰ੍ਹਾਂ ਹਮੇਸ਼ਾ ਹੀ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਵਾ। ਇਹ ਨਹੀਂ ਕਿ ਇੱਕ ਦੂਜੇ ਨਾਲ ਵਿਤਕਰਾ ਰੱਖੋ ਨਿੱਕੀ ਨਿੱਕੀ ਗੱਲ ਤੇ। ਹੁਣ ਅੱਜ ਵੇਖਦੇ ਹਾਂ ਆਪਾਂ, ਹਰ ਇੱਕ ਧਰਮ ਦਾ ਬੰਦਾ ਨਾਲ ਇਕੱਠਾ ਜੁੜ ਕੇ ਤੁਰਿਆ। ਕਈ ਟਾਈਮ ਤੇ ਇਹੋ ਜਿਹਾ ਸਮਾਂ ਆ ਜਾਂਦਾ ਵਾ, ਉਹਦੇ ਵਿੱਚ ਹਿੰਦੂ, ਸਿੱਖ, ਈਸਾਈ, ਉਹ ਸਾਰਾ ਰੋਟੇਟ ਜਿਹਾ ਹੋਣਾ ਸਟਾਰਟ ਹੋ ਜਾਂਦਾ। ਜਿਸ ਤਰ੍ਹਾਂ ਹੁਣ ਸਾਰੇ ਇਕੱਠੇ ਆ, ਲੰਗਰ ਤੇ ਵੀ ਤੇ ਬਾਬੇ ਦੀ ਪਾਲਕੀ ਸਾਹਿਬ ਨਾਲ ਵੀ, ਸੇਵਾ ਤੇ ਵੀ, ਸਫਾਈ ਤੇ ਵੀ, ਇਸ ਤਰ੍ਹਾਂ ਸਾਰਿਆਂ ਨੂੰ ਇਕੱਠੇ ਹੀ ਰਹਿਣਾ ਚਾਹੀਦਾ।
ਕਈ ਲੋਕ ਜਿਹੜੇ ਆ ਕਿ ਧਰਮ ਛੱਡ ਕੇ, ਆਪਣਾ ਧਰਮ ਛੱਡ ਕੇ ਕਿਸੇ ਹੋਰ ਧਰਮ 'ਚ ਚੱਲ ਜਾਂਦੇ ਆ, ਮੈਂ ਇਹੋ ਜਿਹੇ ਲੋਕਾਂ ਨੂੰ ਕੀ ਮੈਸੇਜ ਦੇਣਾ?
ਵੇਖੋ ਜੀ, ਜੋ ਪਰਮਾਤਮਾ ਜਿਹਦੇ ਕਰਮਾਂ 'ਚ ਲਿਖਿਆ ਵਾ, ਉਹਨੇ ਉਸ ਪਾਸੇ ਹੀ ਜਾਣਾ ਜੀ। ਠੀਕ ਹੈ, ਆਪਾਂ ਕਿਸੇ ਨੂੰ ਕਿਸੇ ਪਾਸੇ ਰੋਟੇਟ ਨਹੀਂ ਕਰ ਸਕਦੇ, ਤੂੰ ਆਹ ਧਰਮ ਛੱਡ। ਬਾਕੀ ਧਰਮ ਤੋਂ ਸਭ ਤੋਂ, ਤੁਹਾਨੂੰ ਪਤਾ ਹੀ ਹੈ, ਜਿਸ ਨਗਰੀ 'ਚ ਰਹਿ ਰਹੇ ਆ, ਇਸ ਤੋਂ ਵੱਡਾ ਧਰਮ ਤਾਂ ਕੋਈ ਹੈ ਹੀ ਨਹੀਂ ਆ। ਜਿਹੜੇ ਬ੍ਰਿਟਿਸ਼ ਮੰਨ ਗਏ ਆ ਕਿ ਨਹੀਂ, ਸਿੱਖ ਤੋਂ ਉੱਪਰ ਧਰਮ ਕੋਈ ਨਹੀਂ ਹੈਗਾ, ਤੇ ਇਸ ਤੋਂ ਬਾਅਦ ਆਪਾਂ ਹੋਰ ਕਿਸੇ ਨੂੰ ਕਹਿ ਨਹੀਂ ਸਕਦੇ ਤੁਸੀਂ ਸਾਡੇ ਵੱਲ ਜਾਓ ਜਾਂ ਕਿਸੇ ਵੱਲ ਜਾਓ। ਸਭ ਤੋਂ ਵੱਡਾ ਧਰਮ ਤਾਂ ਇਹੀ ਆ।
ਜੀ ਫਤਿਹ ਜੀ। ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਬਾਬਾ ਦੀਪ ਸਿੰਘ ਦੀ।
ਜਿੱਦਾਂ ਕਿ 26 ਤਰੀਕ ਤੋਂ ਸਟਾਰਟ ਹੁੰਦਾ ਬਾਬਾ ਜੀ ਜਨਮ ਦਿਨ, ਆਪਾਂ ਤੇ 26 ਤਰੀਕ ਨੂੰ ਰਾਤ ਨੂੰ ਕੇਕ ਲੈ ਕੇ ਵੀ ਜਾਈਦਾ ਵਾ ਹਰ ਸਾਲ ਕਟਰਾ ਸਿੰਘ ਚੌਂਕ ਤੋਂ। ਉਸ ਤੋਂ ਬਾਅਦ ਹੁਣ 1 ਤਰੀਕ ਨੂੰ ਜਿਹੜਾ ਵਾ ਇੱਥੋਂ ਵੀ ਪ੍ਰੋਗਰਾਮ ਸਟਾਰਟ ਹੁੰਦਾ ਜੀ। ਇਹ ਅਸੀਂ ਮੇਬੀ 5 ਸਾਲ ਤੋਂ ਜਦੋਂ ਇੱਥੇ ਆਏ ਸਾਡੇ ਮਾਮਾ ਜੀ, ਅਸੀਂ ਸਾਰੇ ਇਕੱਠੇ ਹੋ ਕੇ ਕਰਦੇ ਪਏ ਆ, ਠੀਕ ਹੈ। ਹਰ ਸਾਲ ਚਲੋ ਵਾਧੀ ਸੰਗਤ ਜਾਂਦੀਆਂ ਜਾਂਦੀਆਂ। ਮੈਸੇਜ ਇਹੀ ਦੇਣਾ ਚਾਹੁੰਦੇ ਆਪਾਂ ਕਿ ਲੋਕੀ ਸਿੱਖੀ ਨਾਲ ਜੁੜਨ, ਜਿਹੜੇ ਇੱਧਰੋਂ ਤੁਰੇ ਫਿਰਦੇ ਆ, ਸਾਰਿਆਂ ਨੇ ਐਟ the and ਆ ਕੇ ਸਿੱਖੀ ਜੁੜਨਾ ਹੀ ਪੈਣਾ ਵਾ, ਕਿਉਂਕਿ ਅੱਗੇ ਟਾਈਮ ਹੀ ਉਹ ਚੀਜ਼ ਦਾ ਹੈਗਾ ਜੀ। ਰਾਦਰ ਕਿ ਜਿੱਦਾਂ ਹੁਣ ਸਾਡੇ ਭਾਈ ਆ ਬਾਹਰੋਂ ਆਏ ਜੀ, ਇਹ ਵੀ ਆਏ ਜੀ। ਇਹ ਹਰ ਸਾਲ ਜਿੱਦਾਂ ਜੋ ਵੀ ਹੁੰਦਾ ਕਿ ਸਹਿਯੋਗ ਇਹਨਾਂ ਦਾ ਹੀ ਪੈਂਦਾ ਮੋਸਟਲੀ, ਬਾਕੀ ਜਿੰਨਾ ਕੁ ਹੁੰਦਾ ਸੀ ਬਾਰੇ ਕਰਦੇ ਆ ਸੇਵਾ ਆਪਣੀ ਮਹਾਰਾਜ ਦਾ ਨਾਮ ਲੈ ਕੇ। ਅੱਗੇ ਹੋਰ ਵੀ ਵੱਧ ਚੜ੍ਹ ਕੇ ਕਰਾਂਗੇ ਜੀ, ਠੀਕ ਹੈ। ਇਹੀ ਮੈਸੇਜ ਲੋਕਾਂ ਨੂੰ ਹੋਊਗਾ ਕਿ ਵੱਧ ਚੜ੍ਹ ਕੇ ਸਿੱਖੀ ਨਾਲ ਜੁੜਨ, ਤਾਂ ਕਿ ਮਹਾਰਾਜ ਦਾ ਨਾਮ ਲੈ ਕੇ ਤੇ ਏਕਤਾ ਬਣਾ ਕੇ ਰੱਖਣ ਸਾਰੇ ਆਪਸ 'ਚ।